ਚੰਦੂਮਾਜਰਾ ਸਾਹਿਬ ਇਕੱਲੇ ਝੂਠ ਹੀ ਬੋਲਦੇ ਨੇ, ਕਿਉਂਕਿ ਜਿਹੜਾ ਬੰਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ, ਗੁਰੂ ਦੇ ਅੱਗੇ ਖੜ ਕੇ ਝੂਠ ਬੋਲ ਸਕਦਾ, ਉਹ ਤੋਂ ਉਮੀਦ ਘੱਟ ਹੀ ਕੀਤੀ ਜਾਂਦੀ ਹੈ ਕਿ ਕਦੇ ਸੱਚ ਬੋਲੂਗਾ। ਪਰ ਮੈਨੂੰ ਲੱਗਦਾ ਸੱਚ ਇਹ ਬੋਲਿਆ ਨਹੀਂ, ਇਹ ਗੁਰੂ ਸਾਹਿਬ ਨੇ ਬੁਲਾਇਆ। ਤੁਸੀਂ ਇੰਨੇ ਮਹੀਨੇ ਤੋਂ ਸਿੱਖ ਸੰਗਤ ਨੂੰ ਗੁੰਮਰਾਹ ਕਰ ਰਹੇ ਹੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੀ ਆੜ ਲੈ ਕੇ, ਨਾਂ ਵਰਤ ਕੇ ਗੁਰੂ ਦਾ, ਸੰਗਤ ਨੂੰ ਧੋਖੇ 'ਚ ਰੱਖ ਕੇ ਕਿ ਅਸੀਂ ਵੱਖਰਾ ਅਕਾਲੀ ਦਲ ਬਣਾ ਰਹੇ ਹਾਂ। ਪਰ ਆਪ ਤੁਸੀਂ ਕੱਲ ਜਿਵੇਂ ਮੰਨੇ ਕਿ ਤੁਸੀਂ ਤਾਂ ਬਹੁਤ ਦੇਰ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਬੈਠ ਕੇ ਢੀਂਡਸਾ ਸਾਹਿਬ ਦੇ ਘਰੇ ਤੈਅ ਕਰ ਲਿਆ ਸੀ ਸਾਰਾ ਕੁਝ। ਮੇਰੀ ਬੇਨਤੀ ਹੈ ਸਿੱਖ ਸੰਗਤ ਨੂੰ, ਨੌਜਵਾਨਾਂ ਨੂੰ ਕਿ ਆਪਾਂ ਦੇਖੀਏ ਕਿ ਕਿੱਡਾ ਬੜਾ ਸ਼ੜਯੰਤਰ ਹੈ, ਕਿੱਡੀ ਵੱਡੀ ਸਾਜ਼ਿਸ਼ ਹੈ। ਇਸ ਤੋਂ ਵੱਡੀ ਸਾਜ਼ਿਸ਼ ਕੀ ਹੋ ਸਕਦੀ ਹੈ ਕਿ ਤੁਸੀਂ ਗੁਰੂ ਦੇ ਨਾਂ ਤੇ ਵੀ ਯਾਰ ਧੋਖਾ, ਤੇ ਖਾਸ ਕਰਕੇ ਉਹ ਇਨਸਾਨ ਜਿਹੜੇ ਸਿੱਖ ਕੌਮ ਦੇ ਵਿੱਚ ਸਭ ਤੋਂ ਉੱਚੇ ਤੇ ਸੁੱਚੇ ਅਹੁਦੇ ਤੇ ਬਹਿੰਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਉਹ ਇਹ ਸਾਜ਼ਿਸ਼ਾਂ ਦੇ ਹਿੱਸਾ ਨੇ। ਫਿਰ ਤੁਸੀਂ ਇੰਨੇ ਮਹੀਨੇ ਕਿਹੜਾ ਤੁਸੀਂ ਮਤਲਬ ਇਹ ਜਿਹੜਾ ਚੱਕਰ ਚਲਾਇਆ ਹੋਇਆ ਸੀ ਗੁੰਮਰਾਹ ਕਰਨ ਵਾਲਾ, ਡੈਮੋਕ੍ਰੇਟਿਕ ਕਹਿੰਦੇ ਜੀ ਅਸੀਂ ਚੁਣ ਲਈ, ਇੱਕ ਦਿਨ ਪਹਿਲਾਂ ਰੱਖੜਾ ਸਾਹਿਬ ਦੀ ਜੇਲ੍ਹ ਚੋਂ ਕੱਢ ਕੇ ਤੁਸੀਂ ਪ੍ਰਧਾਨ ਬਣਾ ਲਿਆ, ਬਾਅਦ ਚੋਂ ਮੁੱਕਰ ਗਏ। ਮਤਲਬ ਇਹ ਹੈ ਵੀ ਇਹ ਬਹੁਤ ਵੱਡੀ ਸਾਜ਼ਿਸ਼ ਹੈ। ਇਹਦੇ ਤੇ ਸਿੱਖ ਸੰਗਤ ਨੂੰ ਵੀ ਸੋਚਣਾ ਚਾਹੀਦਾ ਹੁਣ ਕਿ ਇਹ ਕਿੱਥੋਂ ਤੱਕ ਚਲੇ ਗਏ ਕਿ ਆਪਾਂ ਵਿਸ਼ਵਾਸ ਹੀ ਖਤਮ ਕਰਤੇ ਸੰਸਥਾਵਾਂ ਦਾ। ਸੋ ਇਸ ਲਈ ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਕਿ ਸਾਰਿਆਂ ਨੂੰ ਸੋਚ ਕੇ ਇਹਦਾ ਤਾਂ ਜਵਾਬ ਵੀ ਦੇਣਾ ਚਾਹੀਦਾ। ਚੰਦੂਮਾਜਰਾ ਸਾਹਿਬ ਇਕੱਲੇ ਝੂਠ ਹੀ ਬੋਲਦੇ ਨੇ, ਕਿਉਂਕਿ ਜਿਹੜਾ ਬੰਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ, ਗੁਰੂ ਦੇ ਅੱਗੇ ਖੜ ਕੇ ਝੂਠ ਬੋਲ ਸਕਦਾ, ਉਹ ਤੋਂ ਉਮੀਦ ਘੱਟ ਹੀ ਕੀਤੀ ਜਾਂਦੀ ਹੈ ਕਿ ਕਦੇ ਸੱਚ ਬੋਲੂਗਾ। ਪਰ ਮੈਨੂੰ ਲੱਗਦਾ ਸੱਚ ਇਹ ਬੋਲਿਆ ਨਹੀਂ, ਇਹ ਗੁਰੂ ਸਾਹਿਬ ਨੇ ਬੁਲਾਇਆ। ਤੁਸੀਂ ਇੰਨੇ ਮਹੀਨੇ ਤੋਂ ਸਿੱਖ ਸੰਗਤ ਨੂੰ ਗੁੰਮਰਾਹ ਕਰ ਰਹੇ ਹੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੀ ਆੜ ਲੈ ਕੇ, ਨਾਂ ਵਰਤ ਕੇ ਗੁਰੂ ਦਾ, ਸੰਗਤ ਨੂੰ ਧੋਖੇ 'ਚ ਰੱਖ ਕੇ ਕਿ ਅਸੀਂ ਵੱਖਰਾ ਅਕਾਲੀ ਦਲ ਬਣਾ ਰਹੇ ਹਾਂ। ਪਰ ਆਪ ਤੁਸੀਂ ਕੱਲ ਜਿਵੇਂ ਮੰਨੇ ਕਿ ਤੁਸੀਂ ਤਾਂ ਬਹੁਤ ਦੇਰ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਬੈਠ ਕੇ ਢੀਂਡਸਾ ਸਾਹਿਬ ਦੇ ਘਰੇ ਤੈਅ ਕਰ ਲਿਆ ਸੀ ਸਾਰਾ ਕੁਝ। ਮੇਰੀ ਬੇਨਤੀ ਹੈ ਸਿੱਖ ਸੰਗਤ ਨੂੰ, ਨੌਜਵਾਨਾਂ ਨੂੰ ਕਿ ਆਪਾਂ ਦੇਖੀਏ ਕਿ ਕਿੱਡਾ ਬੜਾ ਸ਼ੜਯੰਤਰ ਹੈ, ਕਿੱਡੀ ਵੱਡੀ ਸਾਜ਼ਿਸ਼ ਹੈ। ਇਸ ਤੋਂ ਵੱਡੀ ਸਾਜ਼ਿਸ਼ ਕੀ ਹੋ ਸਕਦੀ ਹੈ ਕਿ ਤੁਸੀਂ ਗੁਰੂ ਦੇ ਨਾਂ ਤੇ ਵੀ ਯਾਰ ਧੋਖਾ।
ਤੇ ਖਾਸ ਕਰਕੇ ਉਹ ਇਨਸਾਨ ਜਿਹੜੇ ਸਿੱਖ ਕੌਮ ਦੇ ਵਿੱਚ ਸਭ ਤੋਂ ਉੱਚੇ ਤੇ ਸੁੱਚੇ ਅਹੁਦੇ ਤੇ ਬਹਿੰਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਉਹ ਇਹ ਸਾਜ਼ਿਸ਼ਾਂ ਦੇ ਹਿੱਸਾ ਨੇ। ਫਿਰ ਤੁਸੀਂ ਇੰਨੇ ਮਹੀਨੇ ਕਿਹੜਾ ਤੁਸੀਂ ਮਤਲਬ ਇਹ ਜਿਹੜਾ ਚੱਕਰ ਚਲਾਇਆ ਹੋਇਆ ਸੀ ਗੁੰਮਰਾਹ ਕਰਨ ਵਾਲਾ, ਡੈਮੋਕ੍ਰੇਟਿਕ ਕਹਿੰਦੇ ਜੀ ਅਸੀਂ ਚੁਣ ਲਈ, ਇੱਕ ਦਿਨ ਪਹਿਲਾਂ ਰੱਖੜਾ ਸਾਹਿਬ ਦੀ ਜੇਲ੍ਹ ਚੋਂ ਕੱਢ ਕੇ ਤੁਸੀਂ ਪ੍ਰਧਾਨ ਬਣਾ ਲਿਆ, ਬਾਅਦ ਚੋਂ ਮੁੱਕਰ ਗਏ। ਮਤਲਬ ਇਹ ਹੈ ਵੀ ਇਹ ਬਹੁਤ ਵੱਡੀ ਸਾਜ਼ਿਸ਼ ਹੈ। ਇਹਦੇ ਤੇ ਸਿੱਖ ਸੰਗਤ ਨੂੰ ਵੀ ਸੋਚਣਾ ਚਾਹੀਦਾ ਹੁਣ ਕਿ ਇਹ ਕਿੱਥੋਂ ਤੱਕ ਚਲੇ ਗਏ ਕਿ ਆਪਾਂ ਵਿਸ਼ਵਾਸ ਹੀ ਖਤਮ ਕਰਤੇ ਸੰਸਥਾਵਾਂ ਦਾ। ਸੋ ਇਸ ਲਈ ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਕਿ ਸਾਰਿਆਂ ਨੂੰ ਸੋਚ ਕੇ ਇਹਦਾ ਤਾਂ ਜਵਾਬ ਵੀ ਦੇਣਾ ਚਾਹੀਦਾ।